ਹਾਂਜੀ, ਕਿੱਦਾਂ ਮਿੱਤਰੋ, ਕੀ ਹਾਲ ਚਾਲ ਨੇ? ਟੋਰਾਂਟੋ ਤੱਕ ਦਾ ਸਫ਼ਰ ਤੁਸੀਂ ਦੇਖ ਲਿਆ ਹੋਣਾ ਪਿਛਲੀਆਂ ਵੀਡੀਓ 'ਚ, ਤੇ ਜ਼ਿੰਦਗੀ ਦੇ ਰੁਝੇਵਿਆਂ 'ਚੋਂ ਫੁਰਸਤ ਮਿਲਣ ਤੋਂ ਬਾਅਦ ਆਪਾਂ ਲੈ ਕੇ ਆਏ ਹਾਂ ਟੋਰਾਂਟੋ ਤੋਂ ਲੈ ਕੇ ਸਰੀ ਤੱਕ ਦਾ ਸਫ਼ਰ। ਪਿਛਲੀਆਂ ਵੀਡੀਓਜ਼ ਦਾ ਲਿੰਕ ਤੁਸੀਂ ਡਿਸਕ੍ਰਿਪਸ਼ਨ ਵਿੱਚ ਚੈੱਕ ਕਰ ਸਕਦੇ ਹੋ, ਤੇ ਤੁਹਾਨੂੰ ਦਿਖਾਉਂਦੇ ਹਾਂ ਟੋਰਾਂਟੋ ਤੋਂ ਲੈ ਕੇ ਵੈਨਕੂਵਰ ਤੱਕ ਦਾ ਸਫ਼ਰ, ਦੂਰੀ, ਵੈਦਰ ਤੇ ਹੋਰ ਬਹੁਤ ਕੁਛ, ਤੇ ਜੁੜੇ ਰਹੋ। ਟੋਰਾਂਟੋ ਤੋਂ ਵੈਨਕੂਵਰ ਤੇਤੀ ਸੌ ਪਚਵੰਜਾ ਕਿਲੋਮੀਟਰ ਦੂਰ ਹੈ ਤੇ ਆਪਾਂ ਨੂੰ ਉੱਥੇ ਜਾਣ ਲਈ ਜਹਾਜ਼ ਤੇ ਪੰਜ ਘੰਟੇ ਲੱਗ ਜਾਂਦੇ ਹਨ। ਇਹਨਾਂ ਸ਼ਹਿਰਾਂ ਤੋਂ ਦੀ ਹੁੰਦੇ ਹੋਏ ਆਪਾਂ ਵੈਨਕੂਵਰ ਨੂੰ ਜਾ ਰਹੇ ਹਾਂ। ਇਹ ਜੋ ਸ਼ਹਿਰ ਤੁਸੀਂ ਦੇਖ ਰਹੇ ਹੋ, ਇਹ ਰਾਈਟ ਸਾਈਡ ਨੇ। ਇਸ ਟਾਈਮ ਅਠੱਤੀ ਹਜ਼ਾਰ ਫੁੱਟ ਦੀ ਉਚਾਈ ਤੇ ਜਾ ਰਹੇ ਹਾਂ। ਇਹ ਸਕਰੀਨਾਂ ਹਰ ਇੱਕ ਦੀ ਸੀਟ ਪਿੱਛੇ ਲੱਗੀਆਂ ਹੁੰਦੀਆਂ ਨੇ। ਤੁਸੀਂ ਬੋਰ ਨਾ ਹੋ ਜਾਓ ਤਾਂ ਕਰਕੇ ਤੁਸੀਂ ਇਸ 'ਤੇ ਕੁਛ ਵੀ ਦੇਖ ਸਕਦੇ ਹੋ। ਹਰ ਕੋਈ ਵੀਡੀਓ, ਸੌਂਗਸ, ਮੂਵੀ, ਗੇਮਸ, ਸਭ ਕੁਛ ਫਿਲਮਾਂ ਦੇਖਦਾ ਹੈ, ਤੇ ਆਪਾਂ ਰਸਤੇ ਦਾ ਆਨੰਦ ਮਾਣਿਆ ਤੇ ਦੇਖਿਆ ਕਿੱਥੋਂ ਕਿੱਥੋਂ ਦੀ ਜਾ ਜਾਂਦਾ ਹੈ, ਕਿਹੜੇ ਕਿਹੜੇ ਸ਼ਹਿਰਾਂ ਤੋਂ ਦੀ ਤੇ ਰਸਤੇ 'ਚ ਕੀ ਕੁਛ ਹੁੰਦਾ ਹੈ, ਸਭ ਕੁਛ ਤੁਸੀਂ ਦੇਖ ਸਕਦੇ ਹੋ। ਕਿ ਇਸ ਟਾਈਮ ਨੌ ਪੰਤਾਲੀ ਹੋਏ ਨੇ ਤੇ ਅੱਠ ਸੌ ਅਠਾਨਵੇਂ ਕਿਲੋਮੀਟਰ ਪ੍ਰਤੀ ਘੰਟਾ ਦੀ ਸਪੀਡ ਨਾਲ ਜਾ ਰਿਹਾ ਹੈ। ਸਿਰਫ ਚੌਵੀ ਸੌ ਛਿਆਨਵੇਂ ਕਿਲੋਮੀਟਰ ਔਰ ਬਾਕੀ ਹੈ। ਤੇ ਇਹ ਹੈ ਜੀ ਵੈਨਕੂਵਰ ਸਮੁੰਦਰ ਦੇ ਕਿਨਾਰੇ ਤੇ, ਤੇ ਵੈਨਕੂਵਰ ਤੋਂ ਸਰੀ ਪੈਂਤੀ ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਆਜੋ ਤੁਹਾਨੂੰ ਕਰਾਉਂਦੇ ਹਾਂ ਬੱਦਲਾਂ ਦੀ ਸੈਰ। ਹੁਣ ਆਪਾਂ ਵੈਨਕੂਵਰ ਦੇ ਬਹੁਤ ਹੀ ਨੇੜੇ ਪਹੁੰਚ ਚੁੱਕੇ ਹਾਂ ਤੇ ਇੱਥੋਂ ਤੁਸੀਂ ਦੇਖ ਸਕਦੇ ਹੋ ਅਸਮਾਨੋਂ ਬੱਦਲਾਂ ਦੇ ਵਿੱਚ ਦੀ ਧਰਤੀ ਦਾ ਦ੍ਰਿਸ਼, ਬਹੁਤ ਹੀ ਨਜ਼ਾਰੇਦਾਰ, ਦਿਲਕਸ਼। ਇਹ ਜੋ ਸੰਘਣੇ ਬੱਦਲ ਤੁਸੀਂ ਦੇਖ ਰਹੇ ਹੋ, ਇਹਨਾਂ ਦੀ ਗੱਲ ਕਰੀਏ ਤਾਂ ਆਪਾਂ ਥੱਲੇ ਸੋਚਦੇ ਹੁੰਦੇ ਹਾਂ ਕਿ ਉੱਤੇ ਰੱਬ ਪਾਣੀ ਕਿਵੇਂ ਲੈ ਆਉਂਦਾ, ਇੰਨਾ ਇਕੱਠਾ ਪਾਣੀ, ਇਹ ਮੀਂਹ ਇੱਦਾਂ ਕਿਵੇਂ ਪੈਂਦਾ। ਅਤੇ ਜੇ ਉੱਪਰੋਂ ਦੇਖੀਏ ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕੁਛ ਵੀ ਨਜ਼ਰ ਨਹੀਂ ਆਵੇਗਾ, ਪਰ ਜਦੋਂ ਥੱਲੇ ਜਾਵਾਂਗੇ ਤਾਂ ਬਹੁਤ ਹੀ ਤੇਜ਼ ਬਾਰਿਸ਼ ਹੋ ਰਹੀ ਹੋਵੇਗੀ। ਲਓ ਜੀ, ਕਰੋ ਚੈੱਕ ਕਨੇਡਾ ਇੱਕ ਵਸਦੀ ਦੁਨੀਆ ਅਤੇ ਨਜ਼ਾਰੇ ਚੈੱਕ ਕਰੋ ਜੀ, ਤੇ ਦੇਖਦੇ ਰਹੋ ਵੀਡੀਓ ਅਖੀਰ ਤੱਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।
ਲਓ ਜੀ, ਜਹਾਜ਼ ਹੋ ਰਿਹਾ ਲੈਂਡ ਤੇ ਰਿਸ਼ਤੇਦਾਰ ਕਰ ਰਹੇ ਨੇ ਵੇਟ, ਤੇ ਆਪਾਂ ਚੱਲਦੇ ਹਾਂ ਆਪਣੇ ਸਮਾਨ ਵੱਲ ਨੂੰ, ਬੈਗਾਂ ਵੱਲ ਨੂੰ, ਤੇ ਫਿਰ ਮਿਲਦੇ ਹਾਂ ਜੀ। ਓਨਾ ਟਾਈਮ ਤੁਸੀਂ ਦੇਖੋ ਜੀ ਏਅਰ ਕੈਨੇਡਾ ਦੇ ਜਹਾਜ਼ ਨੂੰ, ਤੇ ਆਪਾਂ ਮਿਲਦੇ ਹਾਂ ਸਾਰਿਆਂ ਦੇ ਨਾਲ ਜਲਦ। ਦੇਖਦੇ ਰਹੋ Jodh Gill Vlogs। ਲਓ ਜੀ, ਆ ਗਏ ਨੇ ਆਪਣੇ ਬੈਗ, ਤੇ ਉਧਰ ਫੈਮਿਲੀ ਵੀ ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਹੈ, ਤੇ ਆਪਾਂ ਵੀ ਬਹੁਤ ਐਕਸਾਈਟਡ ਆ ਉਹਨਾਂ ਨੂੰ ਮਿਲਣ ਲਈ। ਤੇ ਚਲੋ ਚੱਲਦੇ ਹਾਂ ਜੀ। ਵੈਨਕੂਵਰ ਏਅਰਪੋਰਟ ਤੋਂ ਆਪਾਂ ਬਾਹਰ ਆ ਚੁੱਕੇ ਹਾਂ ਅਤੇ ਪੰਛੀਆਂ ਦੀ ਚਹਿਚਹਾਟ ਤੋਂ ਇੱਦਾਂ ਲੱਗਿਆ ਜਿੱਦਾਂ ਘਰ ਦੇ ਗੇਟ ਬਾਹਰ ਨਿਕਲਣ ਸਾਰ ਦਰੱਖਤ 'ਤੇ ਬੈਠਿਆਂ ਚਿੜੀਆਂ ਦਾ ਸ਼ੋਰ ਪੈ ਰਿਹਾ ਹੋਵੇ। ਇੱਥੋਂ ਹੁਣ ਚੱਲਦੇ ਹਾਂ ਸਰੀ ਨੂੰ, ਤੇ ਤੁਹਾਨੂੰ ਢੁੱਡੀਕੇ ਤੋਂ ਲੈ ਕੇ ਸਰੀ ਤੱਕ ਦਾ ਸਫ਼ਰ ਕਿਵੇਂ ਦਾ ਲੱਗਿਆ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਆਉਣ ਵਾਲੀਆਂ ਹੋਰ ਵੀਡੀਓ ਲਈ ਕਰ ਲਓ ਜੀ ਸਬਸਕ੍ਰਾਈਬ। ਧੰਨਵਾਦ।